ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Shiromani akali dal ਅਤੇ Shiromani akali dal ਦੇ ਸਿਆਸੀ ਗਲਿਆਰੇ ਦੀ। ਸਿਆਸੀ ਗਲਿਆਰੇ ਦੇ ਵਿੱਚ ਕੀ ਹੋ ਰਿਹਾ ਹੈ, ਇਸ ਬਾਰੇ ਅੱਜ ਗੱਲਬਾਤ ਕਰਾਂਗੇ ਕਿ ਆਖਰਕਾਰ Shiromani akali dal ਦਾ ਪ੍ਰਧਾਨ ਕੌਣ ਬਣੇਗਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੁਆਰਾ Shiromani akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਆਪਣੇ ਅਸਤੀਫੇ ਸੌਂਪੇ ਹੋਏ ਨੇ। ਜੇ ਗੱਲ ਕਰੀਏ Shiromani akali dal ਦੀ, Shiromani akali dal ਦੇ ਵਿੱਚ ਹਾਲੇ ਵੀ ਕਾਟੋ ਕਲੇਸ਼ ਜਿਹੜਾ ਹੈ ਸਿਰ ਚੜ੍ਹ ਕੇ ਬੋਲ ਰਿਹਾ ਹੈ ਬਾਗੀ ਅਤੇ ਦਾਗੀ ਧੜੇ ਦੇ ਵਿੱਚ। ਜੇ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਉਹਨਾਂ ਦੇ ਹੁਕਮ ਨੂੰ ਵਾਰ-ਵਾਰ ਨਹੀਂ ਮੰਨਿਆ ਜਾ ਰਿਹਾ। ਪਹਿਲਾਂ ਤਿੰਨ ਦਿਨ, ਫਿਰ ਵੀਹ ਦਿਨ, ਫਿਰ ਤਿੰਨ ਦਸੰਬਰ, ਤਿੰਨ ਜਨਵਰੀ, ਯਾਨੀ ਕਿ ਸਿਆਸੀ ਗਲਿਆਰੇ ਦੇ ਵਿੱਚ ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਵੱਲੋਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਵਿਰਸਾ ਸਿੰਘ ਵਲਟੋਹਾ ਦਾ ਆਉਣਾ ਸੁਭਾਵੀ ਮੰਨਿਆ ਜਾ ਰਿਹਾ ਹੈ। ਲੇਕਿਨ ਇੱਧਰ ਜੇ ਗੱਲ ਕਰੀਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ, ਜਿਸ ਤਰ੍ਹਾਂ ਇੱਕ ਵੱਡੇ ਜਾਲ ਦੇ ਵਿੱਚ ਫਸਾਇਆ ਗਿਆ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ, ਲੱਗਦਾ ਨਹੀਂ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਫਿਰ ਦੁਬਾਰਾ ਗਿਆਨੀ ਹਰਪ੍ਰੀਤ ਸਿੰਘ ਬਣਨਗੇ, ਕਿਉਂਕਿ ਦੋ ਹਫ਼ਤਿਆਂ ਵਾਸਤੇ ਮੁਅੱਤਲ ਕਰ ਦਿੱਤੇ ਗਏ ਨੇ। ਇੱਧਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਜਾਨ ਨੂੰ ਬਣੀ ਹੋਈ ਹੈ, ਯਾਨੀ ਕਿ ਜਿਹੜੀਆਂ ਚਾਲਾਂ ਸੁਖਬੀਰ ਸਿੰਘ ਬਾਦਲ ਦੇ ਦੁਆਰਾ ਚੱਲੀਆਂ ਹੋਈਆਂ ਸੀ, ਉਸ ਸਿਆਸੀ ਗਲਿਆਰੇ ਦੇ ਵਿੱਚ, ਉਸ ਸਿਆਸਤ ਦੇ ਵਿੱਚ ਕਾਮਯਾਬ ਕੌਣ ਹੁੰਦੇ ਨਜ਼ਰ ਆ ਰਹੇ ਨੇ? Shiromani akali dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਵੱਲੋਂ ਵਾਰ-ਵਾਰ ਕੁਤਾਹੀ ਕੀਤੀ ਜਾ ਰਹੀ ਹੈ, ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੇ ਜਿਹੜੀਆਂ ਹੁਕਮ ਸੀ, ਜਿਹੜੇ ਫਰਮਾਨ ਸੀ, ਜਿਹੜੇ ਪੱਤਰ ਜਾਰੀ ਕੀਤੇ ਸੀ, ਉਹਨਾਂ ਦੀਆਂ ਸੁਖਬੀਰ ਸਿੰਘ ਬਾਦਲ ਵੱਲੋਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿਉਂਕਿ ਸੁਖਬੀਰ ਸਿੰਘ ਬਾਦਲ ਕਹਿੰਦਾ ਜੋ ਕੁਝ ਮਰਜ਼ੀ ਕਰ ਲਓ, ਪਰ ਮੈਂ ਆਪਣੇ ਪ੍ਰਧਾਨਗੀ ਵਾਲੇ ਅਸਤੀਫਾ ਨਾ ਤੇ ਮਨਜ਼ੂਰ ਕਰੋ ਅਤੇ ਮੈਨੂੰ ਦੁਬਾਰਾ ਪ੍ਰਧਾਨ ਬਣਾਓ Shiromani akali dal ਦਾ, ਕਿਉਂਕਿ ਉਹਨਾਂ ਦੇ ਕੋਲ ਹਰ ਜਥੇਦਾਰ ਦੀ, ਹਰ ਵੱਡੇ ਲੀਡਰ ਦੀ ਜਿਹੜੀ ਵੀਕਨੈਸ ਹੈ, ਜਿਹੜੀ ਕਮਜ਼ੋਰੀ ਹੈ, ਉਹਦੇ ਕੋਲ ਹੈ। ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੂੰ ਮੋਹਰਾ ਬਣਾਇਆ ਜਾ ਰਿਹਾ ਹੈ, ਉਧਰ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਜਾਨ ਤੇ ਬਣੀ ਹੋਈ ਹੈ ਕਿ ਕਿਸ ਤਰ੍ਹਾਂ ਦੇ ਵੱਡੇ ਫੈਸਲੇ ਆਉਣਗੇ। ਯਾਨੀ ਕਿ ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦਾ ਕਿ Shiromani akali dal ਦਾ ਪ੍ਰਧਾਨ ਹੋਰ ਕੋਈ ਬਣੇ। ਜਿਸ ਤਰ੍ਹਾਂ Shiromani akali dal ਦੇ ਸਾਬਕਾ ਪ੍ਰਧਾਨ ਅਤੇ ਉਸ ਦੇ ਸਾਥੀਆਂ ਵੱਲੋਂ ਜ਼ੋਰ ਤੋੜ ਲਾਏ ਜਾ ਰਹੇ ਨੇ, ਜਿਸ ਤਰ੍ਹਾਂ ਜਥੇਦਾਰ ਨੂੰ ਫਸਾਇਆ ਜਾ ਰਿਹਾ ਹੈ, ਯਾਨੀ ਕਿ ਹੁਣ ਦੂਸਰੇ ਵੀ ਜਥੇਦਾਰ ਚੌਕਸ ਹੋ ਗਏ ਨੇ ਕਿ ਹੁਣ ਸਾਡੀ ਵਾਰੀ ਵੀ ਹੋ ਸਕਦੀ ਹੈ। ਜੇਕਰ ਉਹਨਾਂ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਨਹੀਂ ਛੱਡਿਆ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪਟਨਾ ਸਾਹਿਬ ਦੇ ਜਥੇਦਾਰ ਫਿਰ ਕੀ ਕਰਨਗੇ? ਯਾਨੀ ਕਿ ਸਾਰੇ ਜਿੰਨੇ ਵੀ ਵੱਡੇ ਧਾਰਮਿਕ ਆਗੂ ਸੀ, ਸਾਰਿਆਂ ਨੂੰ ਖੁੰਝੇ ਲਾ ਕੇ ਰੱਖ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਜ਼ੋਰ ਤੋੜ ਲਾ ਰਿਹਾ ਹੈ ਕਿ ਫਿਰ ਸਿੱਖ ਕੌਮ, ਚਲੋ ਸਿੱਖ ਕੌਮ ਤਾਂ ਨਹੀਂ, ਜਿਹੜੇ ਪੰਜ ਤਖਤਾਂ ਦੇ ਜਥੇਦਾਰ ਨੇ ਜਾਂ ਹੋਰ ਜਿਹੜੇ ਸਿਆਸੀ ਆਗੂ ਨੇ, ਉਹ ਮੇਰੇ ਸਿਰ ਉੱਤੇ ਹੱਥ ਰੱਖ ਦੇਣ ਕਿ ਤੁਹਾਡੇ ਤੋਂ ਵਧੀਆ Shiromani akali dal ਦਾ ਪ੍ਰਧਾਨ ਹੋ ਨਹੀਂ ਸਕਦਾ। ਇਸ ਲਈ ਫਿਰ ਦੁਬਾਰਾ ਜ਼ੋਰ ਤੋੜ ਲਾਣੇ ਸ਼ੁਰੂ ਕਰ ਦਿੱਤੇ ਨੇ ਸੁਖਬੀਰ ਸਿੰਘ ਬਾਦਲ ਨੇ। ਉਧਰੋਂ ਪੋਜ਼ਿਟਿਵ ਵਾਈਬਸ ਆ ਰਹੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਕਿ ਪ੍ਰਧਾਨ ਤੁਸੀਂ ਹੀ ਹੋਵੋਗੇ। ਧੰਨਵਾਦ।